ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ collection, collection winter ਦੀ ਹੋਈ ਆ, ਪਿਓਰ ਵਿਸਕੋਸ COTRISE, ਜਿਹਨੂੰ ਕਿ ਬਹੁਤ ਜ਼ਿਆਦਾ ਤੁਸੀਂ ਸਾਰੇ ਪਿਆਰ ਦੇ ਰਹੇ ਹੋ, ਬਹੁਤ ਜ਼ਿਆਦਾ ਡਿਮਾਂਡ ਆ ਰਹੀ ਆ, ਤਾਂ ਉਹਦੇ ਲਈ ਆਪਾਂ ਪੂਰੀ ਫੁੱਲ ਕੁਆਂਟੀਟੀ ਦੇ ਵਿੱਚ ਅੱਜ ਪਿਓਰ ਵਿਸਕੋਸ COTRISE ਲੈ ਕੇ ਆਂਦੀ ਆ। ਇਹਦੇ ਵਿੱਚ ਤੁਹਾਨੂੰ ਮੈਚਿੰਗ ਵੀ ਮਿਲਣਗੇ ਸੂਟ, ਜਿਹੜੀਆਂ ਭੈਣਾਂ ਮੈਚਿੰਗ ਲਾਈਕ ਕਰਦੀਆਂ ਨੇ ਪਸ਼ਮੀਨੇ ਦੀਆਂ। ਕਈ ਭੈਣਾਂ ਨੂੰ ਹੈਗਾ ਕਿ COTRISE ਦੀ ਬਾਟਮ ਨਾ ਹੋਵੇ, COTRISE ਦੀ ਸ਼ਰਟ ਹੋਵੇ, ਮੈਚਿੰਗ ਪਸ਼ਮੀਨੇ ਦੀ ਬਾਟਮ ਹੋਵੇ, ਉਦਾਂ ਵੀ ਅੱਜ ਦੀ ਤੁਹਾਨੂੰ ਉਦਾਂ ਵੀ ਮਿਲਣਗੇ ਸੂਟ ਜਾਣੀ ਕਿ ਦੇਖਣ ਨੂੰ, ਤੇ ਨਾਲ ਆਲ ਓਵਰ COTRISE ਵੀ ਮਿਲੂਗੀ। ਜਾਣੀ ਕਿ ਹਰ ਤਰ੍ਹਾਂ ਦੀ ਚੀਜ਼ ਮੈਂ ਮਿਕਸ ਐਂਡ ਮੈਚ ਕਰਕੇ ਲੈ ਕੇ ਆਈ ਹਾਂ ਤਾਂ ਕਿ ਹਰ ਭੈਣ ਦੀ ਰੂਹ ਖੁਸ਼ ਹੋ ਸਕੇ, ਜਿੱਦਾਂ ਦਾ ਤੁਸੀਂ ਚਾਹੋਗੇ। ਆਲ ਓਵਰ ਵੀ ਆ, ਵਿਦਆਊਟ ਦੁਪੱਟਾ ਵੀ ਆ, ਵਿਦ ਦੁਪੱਟਾ ਵੀ ਆ, ਮੈਚਿੰਗ ਵੀ ਆ, ਹਰ ਚੀਜ਼ ਮੈਂ ਇਹਦੇ ਵਿੱਚ ਕਵਰ ਕੀਤੀ ਆ। ਸੋ ਜਿਹੜੀਆਂ ਭੈਣਾਂ ਨੂੰ ਜਿੱਦਾਂ ਦੀ ਰਿਕੁਆਇਰ ਹੋਊਗੀ, ਆਪਣੇ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ collection ਕਿੱਦਾਂ ਦੀ ਲੱਗਦੀ ਆ। ਲੋ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਅੱਜ ਦੀ ਵੀਡੀਓ ਦੇ ਪਹਿਲਾ ਹੀ ਸੂਟ ਆਲ ਓਵਰ ਰਹੂਗਾ ਇਹ ਵਾਲਾ ਸੂਟ। ਸੋ ਇਹਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲੈ ਲਿਓ। ਜਿਵੇਂ ਜਿਵੇਂ ਕਨਸੈਪਟ ਅਲੱਗ-ਅਲੱਗ ਹੁੰਦੇ ਜਾਣਗੇ, ਰੇਟ ਵੀ ਸਾਰਿਆਂ ਦੇ ਅਲੱਗ-ਅਲੱਗ ਰਹਿਣਗੇ। ਆਲ ਓਵਰ ਦਾ ਅਲੱਗ ਰਹੂਗਾ, ਮੈਚਿੰਗ ਦਾ ਅਲੱਗ ਰਹੂਗਾ, ਦੁਪੱਟੇ ਦੇ ਨਾਲ ਅਲੱਗ ਰਹੂਗਾ। ਸੋ ਧਿਆਨ ਦੇ ਨਾਲ ਵੀਡੀਓ ਨੂੰ ਦੇਖਿਓ, ਵੀਡੀਓ ਨੂੰ ਸਕਿਪ ਨਾ ਕਰਿਓ। ਸਾਰੀ ਚੀਜ਼ ਦੇ ਰੇਟ ਵੀਡੀਓ ਦੇ ਵਿੱਚ ਮੈਂਸ਼ਨ ਕੀਤੇ ਹੋਣਗੇ। ਇਹ ਹੈਗਾ ਅੱਜ ਦੀ ਵੀਡੀਓ ਦਾ ਪਹਿਲਾ ਹੀ ਪ੍ਰਿੰਟ, ਚੈੱਕ ਕਰ ਲਓ। ਆਲ ਓਵਰ ਆ, ਵਿਦਆਊਟ ਦੁਪੱਟਾ, ਇਹਦੇ ਨਾਲ ਕੋਈ ਵੀ ਦੁਪੱਟਾ ਨਹੀਂ, ਆਲ ਓਵਰ ਪ੍ਰਿੰਟ ਮਿਲੂਗਾ। ਇਹਦੇ ਵਿੱਚ ਤੁਹਾਨੂੰ ਡਿਜ਼ਾਈਨ ਮਿਲ ਜਾਣਗੇ, ਸਾਰੇ ਸੋਲੋ ਸੋਲੋ ਡਿਜ਼ਾਈਨ ਰਹਿਣਗੇ। ਆ ਲਓ ਜੀ, ਇਹ ਹੈਗਾ ਗ੍ਰੀਨ ਕਲਰ ਦੇ ਉੱਪਰ, ਬਹੁਤ ਸੋਹਣਾ ਇਹ ਵੀ ਪ੍ਰਿੰਟ, ਆ ਵੀ ਪ੍ਰਿੰਟ ਬਹੁਤ ਸੋਹਣਾ, ਬਹੁਤ ਜ਼ਿਆਦਾ ਪਿਆਰ ਦਿੱਤਾ ਸੀ ਇਹ ਵਾਲੇ ਪ੍ਰਿੰਟ ਨੂੰ। ਇਹ 'ਚ ਹੁਣ ਆਪਣੇ ਕੋਲ ਸਿੰਗਲ ਸੂਟ ਹੀ ਆ, ਕਾਫੀ ਜਿਹਾ ਸ਼ੇਡ ਆ, ਮਹਿਰੂਨ ਕਾਫੀ ਜਿਹਾ। ਇਹ ਵੀ ਬਹੁਤ ਸਾਰਾ ਬਹੁਤ ਬਹੁਤ ਹੀ ਸੋਹਣਾ ਪ੍ਰਿੰਟ ਆ ਤੇ ਸਾਰੀ ਵਿਸਕੋਸ ਦੀ COTRISE ਮਿਲੂਗੀ, ਸਾਰੀ ਬ੍ਰਾਂਡ ਦੀ ਰਹਿਣਗੀਆਂ ਸਾਰੀਆਂ। ਜਿਹੜਾ ਵੀ ਮੈਂ ਅੱਜ ਦਾ ਫੈਬਰਿਕ ਦਿਖਾਉਂਗੀ, ਪੂਰਾ ਸੁਪਰ ਬ੍ਰਾਂਡ ਰਹਿਣਗੇ ਜਿਹੜੇ ਵੀ ਅੱਜ ਦੇ ਹੈਗੇ ਨੇ। ਕੋਈ ਇਹ ਨਹੀਂ ਵੀ ਆਮ ਬ੍ਰਾਂਡ ਰਹਿਣਗੇ, ਜਿਹੜੇ ਸਭ ਤੋਂ ਟੌਪ ਲਿਸਟ 'ਚ ਬ੍ਰਾਂਡ ਆਉਂਦੇ ਨੇ, ਉਹ ਬ੍ਰਾਂਡ ਦੇ ਸਾਰੇ ਸੂਟ ਰਹਿਣਗੇ ਇਹ। ਆ ਲਓ ਜੀ, ਨੈਕਸਟ ਦੇਖ ਲਓ, ਬਲੂ ਕਲਰ ਦੇ ਉੱਪਰ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਪਿਆਰਾ ਬਲੂ ਕਲਰ ਆ। ਆਲ ਓਵਰ 5 ਮੀਟਰ ਦੀ ਕੱਟ ਮਿਲੂਗੀ।
ਬਹੁਤ ਹੀ ਸੋਹਣਾ ਇਹ ਵੀ ਲੇਟੈਸਟ ਜਿਹਾ ਪ੍ਰਿੰਟ ਆ। ਇਹ ਤਿੰਨ ਤਾਂ ਰਹਿਣਗੇ ਆਲ ਓਵਰ ਦੇ ਵਿੱਚ। ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਇਹਨਾਂ ਦਾ ਪ੍ਰਾਈਸ ਰਹੂਗਾ 1450, 1450 ਇਹਨਾਂ ਦਾ ਪ੍ਰਾਈਸ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਫਟਾਫਟ ਸਕਰੀਨਸ਼ਾਟ ਕਰਕੇ ਆਰਡਰ ਕਰੀ ਚੱਲਿਓ। ਹੁਣ ਮੈਂ ਜਿਹੜੇ ਤੁਹਾਨੂੰ ਦਿਖਾਉਣ ਲੱਗੀ ਆ, ਇਹ ਦਿਖਾਉਂਗੀ ਪਸ਼ਮੀਨਾ ਬਾਟਮਾਂ ਦੇ ਨਾਲ। ਆ ਲਓ ਜੀ, ਪਸ਼ਮੀਨੇ ਦੀਆਂ ਬਾਟਮਸ ਲੱਗੀਆਂ ਹੋਣਗੀਆਂ। ਆ ਲਓ, ਇਹ ਵੀ ਬਲੈਕ ਕਲਰ ਦੇ ਉੱਪਰ ਆ। ਦੇਖੋ ਕਿੰਨਾ ਸੋਹਣਾ ਨਿੱਕੀ ਬੂਟੀ ਦਾ ਪ੍ਰਿੰਟ ਆ, ਬਹੁਤ ਸੋਹਣਾ। ਨਾਲ ਇਹਨਾਂ ਦੇ ਪਿਓਰ ਪਸ਼ਮੀਨੇ ਦੀ ਬਾਟਮ ਮਿਲੂਗੀ। ਆ ਲਓ ਜੀ, ਇੱਕ ਹੈਗਾ ਬਲੂ ਕਲਰ, ਇਹ ਬਲੂ ਕਲਰ ਆ, ਇਹਦੇ ਨਾਲ ਵੀ ਪਿਓਰ ਪਸ਼ਮੀਨੇ ਦੀ ਬਾਟਮ ਮਿਲੂਗੀ ਤੁਹਾਨੂੰ। ਆ ਲਓ ਜੀ, ਇੱਕ ਹੈਗਾ ਜੀ ਇਹਦੇ ਵਿੱਚ ਮਜ਼ੈਂਟਾ ਸ਼ੇਡ ਮਿਲੂਗਾ ਤੁਹਾਨੂੰ, ਪਿੰਕ ਮਜ਼ੈਂਟਾ ਜਿਹਾ ਵਾ, ਬਹੁਤ ਵਧੀਆ ਮਿੱਠਾ ਜਿਹਾ ਸ਼ੇਡ ਆ, ਜ਼ਿਆਦਾ ਡਾਰਕ ਵੀ ਨਹੀਂ, ਜ਼ਿਆਦਾ ਲਾਈਟ ਵੀ ਨਹੀਂ। ਇਹਦੇ ਨਾਲ ਫੋਇਲ ਦੀ ਪ੍ਰਿੰਟਿੰਗ ਮਿਲੂਗੀ। ਬਹੁਤ ਸੋਹਣਾ, ਬਹੁਤ ਪਿਆਰਾ, ਸੁਪਰ ਹੈਗਾ ਵਾ। ਪਿਓਰ ਵਿਸਕੋਸ ਦੀ COTRISE ਆ। ਵੀਡੀਓ ਨੂੰ ਧਿਆਨ ਨਾਲ ਦੇਖੀ ਚੱਲੋ, ਲਾਸਟ ਜਾ ਕੇ COTRISE ਦਾ ਹੀ ਬਹੁਤ ਹੀ ਸੋਹਣੇ ਜੇ ਦੋ ਚਾਰ ਸੂਟ ਦਿਖਾਉਂਗੀ, ਜਾਣੀ ਕਿ ਸਭ ਤੋਂ ਸੁਪਰ ਜਿਹੜੀ ਹਟ ਕੇ ਕਲੈਕਸ਼ਨ ਆਊਗੀ, ਉਹ ਵੀ ਤੁਹਾਨੂੰ ਮੈਂ ਦਿਖਾਉਂਗੀ। ਤੇ ਇਹ ਨਾਰਮਲ ਰੇਂਜਾਂ, ਜਿਵੇਂ ਕਿ ਨਾਰਮਲ ਜਿਹੜੀ ਸਟਾਰਟਿੰਗ ਹੋ ਰਹੀਆਂ ਨੇ, 1450 ਆ ਇਹਨਾਂ ਦਾ ਪ੍ਰਾਈਸ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਆ ਲਓ ਜੀ, ਆਹ ਵਾਲੇ ਸੂਟ ਤੋਂ ਪ੍ਰਾਈਸ ਚੇਂਜ ਹੋ ਜਾਊਗਾ, ਇਹ ਵਾਲੇ ਸੂਟ ਤੋਂ ਪ੍ਰਾਈਸ ਹੋ ਜਾਊਗਾ। ਇਹਦੇ ਨਾਲ ਜਿਹੜੀ ਬਾਟਮ ਲੱਗੀ ਆ, ਇਟਾਲੀਅਨ ਵੂਲ ਦੀ ਲੱਗੀ ਹੋਈ ਆ। ਜਿਹੜੀ ਇਹਨਾਂ ਸੂਟਾਂ ਨਾਲ ਬਾਟਮਸ ਲੱਗੀਆਂ ਹੋਈਆਂ, ਇਹ ਪਿਓਰ ਪਸ਼ਮੀਨੇ ਦੀਆਂ ਲੱਗੀਆਂ ਹੋਈਆਂ ਨੇ। ਸੋ ਇੱਥੇ ਤੱਕ ਪ੍ਰਾਈਸ ਆਪਣਾ 1450 ਰਹੂਗਾ, ਇੱਥੋਂ ਆ ਕੇ 100 ਰੁਪਿਆ ਲੈਸ ਹੋ ਜਾਊਗਾ, 1350 ਰੁਪਿਆ ਪ੍ਰਾਈਸ ਆ। ਪਰ ਸੁਪਰ ਕਲੈਕਸ਼ਨ ਆ, ਬ੍ਰਾਂਡ ਵੀ ਪੂਰੇ ਵਧੀਆ, ਪੂਰੇ ਵਧੀਆ ਘਰਾਂ ਦੀ। ਬਾਕੀ ਚੈਲੰਜ ਇਹ ਆ ਕਿ ਭੈਣਾਂ ਕਹਿ ਦਿੰਦੀਆਂ ਨੇ ਬੁਰ ਆ ਜਾਂਦੇ ਨੇ ਇਹ ਚੀਜ਼ਾਂ ਦੇ ਉੱਪਰ, ਬਿਲਕੁਲ ਵੀ ਬੁਰ ਨਹੀਂ ਆਉਂਦਾ। ਵਿਸਕੋਸ ਦੀ ਕੁਆਲਿਟੀ ਆ, ਤੁਹਾਡੇ ਹੱਥ ਤੱਕ ਸੂਟ ਜਦੋਂ ਪਹੁੰਚੂਗਾ, ਤੁਸੀਂ ਖੁਦ ਫੀਲ ਕਰੋਗੇ ਕਿ ਇਹ ਚੀਜ਼ ਕਿਹੜੇ ਬ੍ਰਾਂਡ ਦੀ, ਕਿੱਦਾਂ ਦਾ, ਜੋ ਅਸੀਂ ਕਿਹਾ ਉਹ ਤੁਹਾਨੂੰ ਮਿਲਿਆ ਜਾਂ ਨਹੀਂ ਮਿਲਿਆ। ਲਾਸਟ ਵੀਡੀਓ ਆ COTRISE ਦੀ, ਇਸ ਤੋਂ ਬਾਅਦ ਆਵੇ ਨਾ ਆਵੇ ਕਹਿ ਨਹੀਂ ਸਕਦੇ, ਬਟ ਜਿਹੜੀਆਂ ਭੈਣਾਂ ਨੇ ਫਾਇਦੇ ਲੈਣੇ ਨੇ, ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। 1350 ਰੁਪਿਆ ਪ੍ਰਾਈਸ ਆ ਇਹ ਵਾਲੇ ਸੂਟਾਂ ਦਾ। ਆ ਲਓ ਜੀ, ਅਗਲਾ ਪ੍ਰਿੰਟ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਪ੍ਰਿੰਟ ਆ।
ਲਓ ਜੀ, ਇਹ ਸਾਰੇ 1350, ਇਟਾਲੀਅਨ ਵੂਲ ਦੀ ਲੱਗੀ ਹੋਈ ਆ, ਪੂਰਾ ਗਰਮ ਹੁੰਦਾ ਇਹ ਵੀ, ਪਿਓਰ ਪਸ਼ਮੀਨੇ ਵਾਂਗੂ, ਬਿਲਕੁਲ ਲਾਈਟ weight। ਕੋਈ ਵੀ ਜਾਣੀ ਕਿ ਇਕੱਲਾ ਸੂਟ ਇਹ 1000 ਦਾ ਆਉਂਦਾ 5 ਮੀਟਰ। ਇਹਦੇ ਨਾਲ 2.5-2.5 ਮੀਟਰ ਦੀਆਂ ਬਾਟਮਸ ਲੱਗੀਆਂ, ਨਾਲ ਵਿਸਕੋਸ COTRISE ਦੀ ਸ਼ਰਟ ਲੱਗੀ ਆ। 1350 ਰੁਪਈਆ ਇਹਨਾਂ ਸੂਟਾਂ ਦਾ ਪ੍ਰਾਈਸ ਆ। ਇਹਨਾਂ ਵਿੱਚ ਕਲਰ ਤੇ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜਾ ਵੀ ਡਿਜ਼ਾਈਨ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਈ ਜਾਂਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ। ਲਓ ਜੀ, ਕਲਰ ਸਾਰੇ ਬਹੁਤ ਸੋਹਣੇ ਆਏ ਆ, ਕੰਬੀਨੇਸ਼ਨ ਬਹੁਤ ਸੋਹਣੇ ਆ, ਬਹੁਤ ਪਿਆਰੇ ਨੇ। ਆ ਲਓ ਜੀ, ਨਾਲ ਬਲੂ ਕਲਰ ਦੀ ਬਾਟਮ, ਬਿਲਕੁਲ ਹੀ ਕੰਟਰਾਸਟ ਬਾਟਮ ਆ। ਜਿਵੇਂ ਡਿਜੀਟਲ ਪ੍ਰਿੰਟਿੰਗ ਸ਼ਰਟ ਦੇ ਵਿੱਚ ਹੋਈ ਆ, same digital self printed bottom ਆ। ਬਹੁਤ ਸੋਹਣੀਆਂ ਬਾਟਮਸ ਨਾਲ ਵੀ ਹੈਗੀਆਂ ਨੇ ਇਹਨਾਂ ਦੇ ਨਾਲ। ਲਓ ਜੀ, ਪ੍ਰਿੰਟ ਤਾਂ ਇੰਨੇ ਸੋਹਣੇ ਸੋਹਣੇ ਆਏ ਆ, ਇੱਕ ਤੋਂ ਇੱਕ ਪ੍ਰਿੰਟ ਆਇਆ ਜਿਹੜੇ ਤੁਹਾਡੇ ਸਾਹਮਣੇ ਖੁੱਲ ਰਹੇ ਆ। ਹਜੇ ਸਾਰਾ ਸਟਾਕ ਆਇਆ ਹੀ ਆ, ਸਮਝ ਲਓ, ਜਿਹੜਾ ਤੁਹਾਡੇ ਸਾਹਮਣੇ ਹੁਣ ਸ਼ੋਅ ਹੋ ਰਿਹਾ। ਸੋ ਜਿਹੜੀਆਂ ਭੈਣਾਂ ਨੇ ਯਾਨੀ ਕਿ ਲੈਣਾ ਆਪਣਾ ਕੋਈ ਵੀ ਸੂਟ, ਫਟਾਫਟ ਸਕਰੀਨਸ਼ਾਟ ਕਰ ਦਿਆ ਕਰੋ। ਬਾਅਦ ਦੇ ਵਿੱਚ ਜਿਹੜਾ ਪੀਸ ਤੁਹਾਨੂੰ ਪਸੰਦ ਆਉਂਦਾ, ਉਸੇ ਪੀਸ ਤੇ ਫਿਰ ਤੁਸੀਂ ਅੜ ਜਾਂਦੇ ਹੋ ਵੀ ਅਸੀਂ ਪਹਿਲਾਂ ਸਕਰੀਨਸ਼ਾਟ ਕੀਤਾ ਸੀ। ਮੈਂ ਹਮੇਸ਼ਾ ਕਹਿੰਦੀ ਆ, ਜਿਹੜੀ ਭੈਣ ਦੀ ਪਹਿਲਾਂ ਪੇਮੈਂਟ ਆ ਜਾਂਦੀ ਆ, ਉਹਨਾਂ ਨੂੰ ਉਹ ਸੂਟ ਦੇ ਦਿੱਤਾ ਜਾਂਦਾ ਜੀ। ਦੇਖੋ, ਇਹਦਾ ਲਵੈਂਡਰ, ਲਵੈਂਡਰ ਸਾਰੇ ਇਹਦੇ ਵਿੱਚ ਫਲਾਵਰਸ ਨੇ, ਸੇਮ ਲਵੈਂਡਰ ਦੇ ਨਾਲ ਹੀ ਸੇਮ ਹੀ ਡਿਜੀਟਲ ਉਸੇ ਤਰ੍ਹਾਂ ਪਿਓਰ ਇਟਾਲੀਅਨ ਵੂਲ ਦੇ ਉੱਪਰ ਆਉਣਗੀਆਂ ਇਹਨਾਂ ਦੀਆਂ ਬਾਟਮਸ। ਬਹੁਤ ਸੋਹਣੀ ਕਲੈਕਸ਼ਨ ਆ ਸਰਦੀਆਂ ਲਈ ਸਪੈਸ਼ਲ ਤੇ ਬਹੁਤ ਹੀ ਸੋਹਣੀ ਸਾਰੀ ਵਿਸਕੋਸ ਦੀ ਕੁਆਲਿਟੀ। ਪ੍ਰਾਈਸ ਸਾਰਾ ਹੀ ਮਿਲ ਰਿਹਾ 1350। ਸੋ ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ। ਕਲਰ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆਏ ਨੇ। ਆ ਦੋ light colour, dark colour, English shade, ਸਾਰੇ ਸ਼ੇਡ ਇਹਦੇ ਵਿੱਚ ਮਿਲਣਗੇ ਤੁਹਾਨੂੰ। ਸਾਰੇ ਕੰਟਰਾਸਟ ਵੀ ਬਹੁਤ ਸੋਹਣੇ ਸੋਹਣੇ ਮਿਲਣਗੇ। ਆ ਲਓ, ਬਲੂ ਹੀ ਇਹਦੇ ਨਾਲ ਸੇਮ ਬਾਟਮ ਮਿਲੂਗੀ। ਆ ਲਓ ਜੀ, ਇਹ ਹੈਗਾ ਵਾ ਚੈੱਕ ਦੇ ਵਿੱਚ ਡਿਜੀਟਲ ਜਿਹਾ, ਮਤਲਬ ਕਿ ਫੁੱਲ ਫਲਾਵਰਾਂ ਤੋਂ ਕੁਝ ਹਟ ਕੇ। ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ ਤੇ COTRISE ਇੰਨੀ ਜ਼ਿਆਦਾ ਸੌਫਟ ਆ, ਬਹੁਤ ਵਧੀਆ, ਕਿਉਂਕਿ ਵਿਸਕੋਸ ਦੀ ਕੁਆਲਿਟੀ ਲੱਗੀ ਆ। ਸੋ ਵਿਸਕੋਸ ਤੋਂ ਉੱਪਰ ਤਾਂ ਕੁਝ ਵੀ ਨਹੀਂ ਹੁੰਦਾ ਹੈਗਾ, ਯਾਨੀ ਕਿ ਬਹੁਤ ਸੋਹਣੇ ਘਰਾਂ ਦਾ ਸਾਰਾ ਫੈਬਰਿਕ ਲੱਗਿਆ, ਨਾਲ ਸੇਮ ਇਟਾਲੀਅਨ ਵੂਲ ਦੀਆਂ ਲੱਗੀਆਂ ਹੋਈਆਂ ਬਾਟਮਸ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ, ਫਟਾਫਟ ਲੈ ਲਓ ਸਕਰੀਨਸ਼ਾਟ ਤੇ ਆਰਡਰ ਕਰੀ ਚੱਲੋ ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਨੂੰ ਮਿਲ ਸਕੇ। ਇਹ ਲਾਈਟ ਜਿਹਾ ਮੂੰਗੀਆ ਸ਼ੇਡ ਆ, ਡਾਰਕ ਮੂੰਗੀਆ ਨਹੀਂ, ਲਾਈਟ ਜਿਹਾ ਮੂੰਗੀਆ ਸ਼ੇਡ ਆ। ਬਹੁਤ ਸੋਹਣਾ, ਬਹੁਤ ਪਿਆਰਾ ਪ੍ਰਿੰਟ ਆ।
ਆ ਲਓ ਜੀ। ਤੇ ਇਹਨਾਂ ਸੂਟਾਂ 'ਚੋਂ ਬਹੁਤ ਸੋਹਣੀ ਫਰੈਗਨੈਂਸ ਆਉਂਦੀ ਹੈ। ਜਦੋਂ ਆਪਾਂ ਇਹਨਾਂ ਨੂੰ ਖੋਲਦੇ ਆ ਨਾ, ਬਹੁਤ ਹੀ ਸੋਹਣੀ ਫਰੈਗਨੈਂਸ ਦਿੰਦੇ ਨੇ। ਯਾਨੀ ਕਿ ਖੁੱਲਦਾ ਸੂਟ ਵੈਸੇ ਤਾਂ ਪ੍ਰਿੰਟਾਂ ਦੇਖ ਕੇ ਤਾਂ ਰੂਹ ਖੁਸ਼ ਹੁੰਦੀ ਆ, ਬਟ ਇੱਕ ਅਲੱਗ ਜਿਹੀ ਫਰੈਗਨੈਂਸ ਆ, ਉਹਦੇ ਨਾਲ ਵੀ ਬਹੁਤ ਸੋਹਣੇ ਯਾਨੀ ਕਿ ਫੀਲ ਹੁੰਦੀ ਆ। ਨਾਲ ਇਟਾਲੀਅਨ ਵੂਲ ਦੀ ਮਿਲੂਗੀ ਬਾਟਮ, ਬਹੁਤ ਸੋਹਣੀਆਂ ਨਾਲ ਕੰਟਰਾਸਟ ਬਾਟਮਾਂ ਲੱਗੀਆਂ, ਸੇਮ ਕੰਟਰਾਸਟ ਜਿੱਦਾਂ ਦੇ ਇਹਨਾਂ ਦੇ ਕਲਰ ਆਉਂਦੇ ਆ ਫਲਾਵਰਸ ਦੇ, ਸੇਮ ਕੰਟਰਾਸਟ ਯਾਨੀ ਕਿ ਬਣੇ ਹੋਏ ਜਦੋਂ ਦੁਪੱਟੇ ਡਾਈ ਹੋ ਕੇ ਬਹੁਤ ਸੋਹਣੇ ਸੂਟਾਂ ਨੇ ਇਹਨਾਂ ਨੇ ਰੈਡੀ ਹੋਣਾ। ਆ ਲਓ ਜੀ, ਜਾਮਨੀ ਜਿਹਾ ਕਲਰ ਦੇ ਨਾਲ ਕੰਟਰਾਸਟ ਹੈ ਇਹਦਾ। ਆ ਲਓ, ਬਹੁਤ ਸੋਹਣੇ ਸੋਹਣੇ ਕੰਟਰਾਸਟ ਨੇ। ਫਟਾਫਟ ਬਸ ਸਕਰੀਨਸ਼ਾਟ ਲੈ ਲਓ। ਕਲਰ ਦੁਬਾਰਾ ਨਹੀਂ ਮਿਲਣੇ, ਡਿਜ਼ਾਈਨ ਦੁਬਾਰਾ ਨਹੀਂ ਮਿਲਣੇ, ਰਿਪੀਟ ਬਿਲਕੁਲ ਵੀ ਨਹੀਂ ਮਿਲਣੀ ਹੈਗੀ ਜੀ। ਸੋ ਬਹੁਤ ਸੋਹਣੇ ਡਿਜ਼ਾਈਨ ਸਾਰੇ ਲੇਟੈਸਟ ਆਏ ਨੇ, ਜਿਹੜੇ ਹਜੇ ਤੁਹਾਨੂੰ ਦੇਖਣ ਨੂੰ ਬਹੁਤ ਹੀ ਰੇਅਰ ਮਿਲਣਗੇ। ਆ ਲਓ, ਤੇ ਬਾਕੀ ਸਾਰੇ ਬ੍ਰਾਂਡ ਦੇ ਮਿਲਣਗੇ। ਜੇ ਤੁਸੀਂ ਆਮ ਕਿਤੋਂ ਵੀ ਬੁਟੀਕ ਤੋਂ ਲੈਣ ਜਾਂਦੇ ਹੋ ਤਾਂ 1700-1800 ਦਾ ਵਿਦਆਊਟ ਦੁਪੱਟਾ ਸੂਟ ਹੀ ਤੁਹਾਨੂੰ ਮਿਲੂਗਾ, ਬਟ 1350 ਦੇ ਵਿੱਚ ਪੂਰੀ ਵਧੀਆ ਬ੍ਰਾਂਡ ਦੀ COTRISE ਨਾਲ ਇਟਾਲੀਅਨ ਵੂਲ ਦੀਆਂ ਸੇਮ, ਕਿਸੇ ਨੇ ਨਹੀਂ ਦੱਸਣਾ ਪਸ਼ਮੀਨੇ ਦੀ ਕਹਿ ਕੇ ਹੀ ਦੇਣੀ ਆ ਬਾਟਮ, ਬਟ ਜੋ ਪਸ਼ਮੀਨੇ ਦੀ ਸੀ ਮੈਂ ਤੁਹਾਨੂੰ ਪਸ਼ਮੀਨਾ ਕਹਿ ਰਹੀ ਹਾਂ, ਜੋ ਇਟਾਲੀਅਨ ਵੂਲ ਲੱਗੀ ਹੋਈ ਆ ਉਹ ਇਟਾਲੀਅਨ ਵੂਲ ਆ। ਸੋ ਉਦਾਂ ਦੀ ਹੀ ਬਾਟਮ ਨਾਲ ਸੇਮ ਡਿਜੀਟਲ ਲੱਗੀ ਹੋਈ ਆ ਤੇ ਡਿਜ਼ਾਈਨ ਪੂਰੇ ਸੁਪਰ ਨੇ। ਆ ਲਓ ਜੀ, ਬਸ ਆਪਣੇ ਪ੍ਰਿੰਟ ਚੈੱਕ ਕਰੀ ਚਲੋ। ਦੇਖੋ ਕਿੰਨਾ ਪਿਆਰਾ ਇੰਗਲਿਸ਼ ਜਿਹਾ ਕਲਰ ਆ, ਲਾਈਟ ਜਿਹਾ, ਬਿਲਕੁਲ ਹੀ ਲਾਈਟ ਜਿਹਾ ਪਰਪਲ ਲਵੈਂਡਰ ਸ਼ੇਡ ਆ ਇਹ। ਬਹੁਤ ਸੋਹਣਾ ਨਾਲ ਬਾਟਮ ਲੱਗੀ ਆ। ਕਲਰ ਤਾਂ ਇੰਨੇ ਸੋਹਣੇ ਸੋਹਣੇ ਨੇ, ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹਟ ਕੇ ਆਈ ਆ ਇਹਨਾਂ ਦੇ ਵਿੱਚ। ਆ ਲਓ ਜੀ, ਦੇਖੋ ਪ੍ਰਿੰਟਿੰਗ ਤਾਂ ਇੰਨੀ ਜ਼ਿਆਦਾ ਆਈ, ਇੰਨੀ ਜ਼ਬਰਦਸਤ ਆਈ ਆ, ਜਿੰਨੇ ਪ੍ਰਿੰਟ ਦੇਖੋਗੇ ਦਿਲ ਕਰੂ ਆ ਵੀ ਲੈ ਲਈਏ, ਉਹ ਵੀ ਲੈ ਲਈਏ, ਇੰਨੇ ਸੋਹਣੇ ਸੋਹਣੇ ਪ੍ਰਿੰਟ ਇਹਨਾਂ ਦੇ ਵਿੱਚ ਆਏ ਨੇ। ਦੇਖੋ ਸੇਮ ਆਈ ਆ ਬਾਟਮ, ਬਹੁਤ ਸੋਹਣੀ ਡਿਜ਼ਾਈਨਿੰਗ ਆਈ ਆ, ਬਹੁਤ ਪਿਆਰੀ ਆਈ ਆ। ਹੁਣ ਮੈਂ ਤੁਹਾਨੂੰ ਥੋੜੇ ਜਿਹੇ ਸੂਟ ਦਿਖਾਉਣੀ ਆ। ਆ ਲਓ ਜੀ, ਇਹ ਆਲ ਓਵਰ COTRISE ਆ, ਇਹ ਵੀ ਬਹੁਤ ਸੋਹਣੀ ਬ੍ਰਾਂਡ ਦੀ ਆ। ਆਲ ਓਵਰ ਸਾਰਾ ਇਹ ਸੂਟ ਰਹੂਗਾ, ਡਿਜੀਟਲ ਸਾਰਾ ਬਣਿਆ ਹੋਇਆ, ਫੁੱਲ ਫਲਾਵਰਾਂ ਤੋਂ ਹਟ ਕੇ ਆ। ਨਾਲ ਆਉਣਗੇ ਵਿਸਕੋਸ ਮਸਲੀਨ ਦੇ ਦੁਪੱਟੇ। ਬਹੁਤ ਸੋਹਣਾ ਦੁਪੱਟਾ, ਪੂਰਾ ਖੁੱਲਾ ਡੁੱਲਾ, 2.5 ਮੀਟਰ ਦਾ ਪੂਰਾ ਵਧੀਆ ਖੁੱਲਾ ਡੁੱਲਾ ਦੁਪੱਟਾ ਲੱਗਿਆ ਹੋਇਆ। ਬਹੁਤ ਸੋਹਣੀ collection ਆ। ਸੋ ਫਟਾਫਟ ਲੈ ਲਓ ਸਕਰੀਨਸ਼ਾਟ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ। ਗ੍ਰੀਨ ਕਲਰ ਆ, ਗ੍ਰੀਨ ਕਲਰ ਦੇ ਨਾਲ ਇਹਦਾ ਕੰਬੀਨੇਸ਼ਨ ਆ, ਬਹੁਤ ਸੋਹਣਾ ਨਿਊ ਡਿਜ਼ਾਈਨਿੰਗ ਆ। ਡਿਜ਼ਾਈਨਿੰਗ ਦੇਖੋ, ਯਾਨੀ ਕਿ ਆਪਾਂ ਫੁੱਲ ਫਲਾਵਰ ਨਿੱਕੀ ਮੁੱਟੀ ਵੱਡੀ ਮੁੱਟੀ ਤਾਂ ਪਾਉਂਦੇ ਰਹਿੰਦੇ ਆ, ਪਰ ਇਦਾਂ ਦੀ ਡਿਜ਼ਾਈਨਿੰਗ ਬਹੁਤ ਰੇਅਰ ਹੁੰਦੀ ਆ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਇਹਦੇ ਵਿੱਚ ਦੋ ਕਲਰ ਮਿਲ ਜਾਣਗੇ ਤੁਹਾਨੂੰ। ਇੱਕ ਕਲਰ ਮਿਲੂਗਾ ਜੀ ਗ੍ਰੇ ਕਲਰ, ਆ ਲਓ, ਇੱਕ ਮਿਲੂਗਾ ਗ੍ਰੇ ਕਲਰ। ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਪਿਆਰਾ। ਦੋਨੇ ਕਲਰ ਬਹੁਤ ਸੋਹਣੇ ਆ, ਜਿਹੜਾ ਮਰਜ਼ੀ ਕਲਰ ਲੈ ਲਓ। ਇਹਦਾ ਗ੍ਰੇ ਦੁਪੱਟਾ, ਆਲ ਓਵਰ ਸੂਟ ਮਿਲੂਗਾ, ਨਾਲ ਵਿਸਕੋਸ ਮਸਲੀਨ ਦਾ ਮਿਲੂਗਾ ਜੀ ਦੁਪੱਟਾ। ਇੱਕ ਪ੍ਰਿੰਟਿੰਗ ਤੁਹਾਨੂੰ ਮਿਲੂਗੀ ਆਹ ਵਾਲੀ ਆਲ ਓਵਰ ਇਹਦੇ ਵਿੱਚ। ਆ ਲਓ, ਜਿਹੜੀਆਂ ਇਹ ਪਿਛਲੀ ਵਾਰ ਵੀ ਆਪਣੇ ਕੋਲ ਪ੍ਰਿੰਟ ਆਇਆ ਸੀਗਾ, ਇਦਾਂ ਦਾ ਹੀ ਸੀਗਾ ਉਹ ਕੁਛ, ਯਾਨੀ ਕਿ ਪੂਰਾ ਸੁਪਰ ਹਿੱਟ ਰਿਹਾ ਸੀ। ਉਸੇ ਤਰ੍ਹਾਂ ਇਹ ਵੀ ਫੋਇਲਿੰਗ ਦੀ ਪ੍ਰਿੰਟਿੰਗ ਆ, ਯਾਨੀ ਕਿ ਪੂਰਾ 3D digital ਬਣਿਆ ਹੋਇਆ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ। ਇਹ ਹੈਗਾ ਵਾ ਮੂੰਗੀਆ, ਡਾਰਕ ਮੂੰਗੀਆ ਸ਼ੇਡ ਆ ਇਹ, ਗ੍ਰੀਨ ਜਿਹਾ ਸ਼ੇਡ ਡਾਰਕ ਆ ਇਹ। ਇਦਾਂ ਹੀ ਇਹਦਾ ਦੁਪੱਟਾ ਦੇਖੋ, ਇਸੇ ਤਰ੍ਹਾਂ ਸੇਮ ਕਲਰ ਆ ਇਹ ਇਹਦਾ ਬੇਸ, ਤੇ ਉੱਪਰ ਸਾਰੇ ਇਸ ਤਰ੍ਹਾਂ ਪ੍ਰਿੰਟਿੰਗ ਹੋਈ ਹੋਈ ਆ, 3D flowers ਬਣੇ ਹੋਏ ਆ, ਬਹੁਤ ਸੋਹਣੇ। ਆ ਲਓ, ਸਾਰੀ ਡਿਜੀਟਲ ਪ੍ਰਿੰਟਿੰਗ ਮਿਲੂਗੀ ਦੁਪੱਟੇ ਦੇ ਉੱਪਰ ਵੀ। ਬਹੁਤ ਸੋਹਣੇ ਦੁਪੱਟੇ ਲੱਗੇ ਹੋਏ ਨੇ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਹਲੋ ਜੀ, ਨੈਕਸਟ ਹੈਗਾ ਇਹਦੇ ਵਿੱਚ ਪਰਪਲ ਸ਼ੇਡ, ਬਲੈਕ ਜਿਹਾ ਬੇਸ ਆ ਇਹਦਾ, ਪਰਪਲ ਦੇ ਨਾਲ ਕੰਟਰਾਸਟ ਆ ਫਲਾਵਰਸ ਦਾ, ਬਹੁਤ ਸੋਹਣਾ ਬਲੂ ਬਲੈਕ ਜਿਹਾ ਬੇਸ ਆ ਸਾਰਾ। ਇਦਾਂ ਹੈਗੀ ਇਹਦੀ ਪ੍ਰਿੰਟਿੰਗ। ਦੇਖੋ ਫਲਾਵਰਸ ਦੇਖੋ, ਐਂ ਲੱਗਦਾ ਜਿਵੇਂ ਆਪਾਂ ਜਾਲ ਜਿਹਾ ਰੱਖਿਆ ਹੁੰਦਾ, 3D flowers ਬਣਿਆ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਆ ਸੂਟ ਦੇ ਉੱਪਰ। ਨਾਲ ਸੇਮ ਮਿਲੂਗਾ ਤੁਹਾਨੂੰ ਦੁਪੱਟਾ ਵਿਸਕੋਸ ਮਸਲੀਨ ਦਾ ਹੀ। ਆ ਲਓ ਜੀ, ਤੇ ਇਹ ਸੀਗੀ ਜਾਣੀ ਕਿ ਜਿਹੜਾ ਮੈਂ ਸਾਰਾ ਬ੍ਰਾਂਡ ਤੁਹਾਨੂੰ ਦਿਖਾਇਆ, ਸਭ ਤੋਂ ਉੱਪਰ ਦਾ ਬ੍ਰਾਂਡ ਜਿਹਨੂੰ ਮੈਂ ਸਭ ਤੋਂ ਜ਼ਿਆਦਾ ਪਸੰਦ ਕਰਦੀ ਆ, ਉਹ ਹੈਗਾ ਜੀ ਰਸ਼ੀਆ ਬ੍ਰਾਂਡ। ਰਸ਼ੀਆ ਬ੍ਰਾਂਡ ਦੀ COTRISE ਆਈ ਆ ਜੇ ਇਹ ਜਾਣੀ ਕਿ ਫਸਟ ਟਾਈਮ ਮੇਰੇ ਕੋਲ ਆਈ ਆ COTRISE। ਮੈਂ ਹੋਰ ਸਾਰੇ ਫੈਬਰਿਕ ਬਹੁਤ ਜ਼ਿਆਦਾ ਸੇਲ ਕਰਦੀ ਆ, ਜਾਣੀ ਕਿ ਇਹਦੇ ਸਾਰੇ ਹੋਰ ਫੈਬਰਿਕ ਮੇਰੇ ਕੋਲ ਆਉਂਦੇ ਜਾਂਦੇ ਰਹਿੰਦੇ ਨੇ, ਬਟ ਰਸ਼ੀਆ ਦੀ COTRISE ਮੈਂ ਫਸਟ ਟਾਈਮ ਲੈ ਕੇ ਆਈ ਆ। ਇੱਕੋ ਹੀ ਸੈੱਟ ਆਇਆ, ਬਟ ਚੀਜ਼ ਇੰਨੀ ਸੋਹਣੀ ਆਈ ਆ। ਜਿਹੜੀਆਂ ਭੈਣਾਂ ਸੁਪੀਰੀਅਰ ਵਧੀਆ ਤੇ ਬਹੁਤ ਹੀ ਹਟ ਕੇ ਜੀ collection ਲੈਣਾ ਚਾਹੁੰਦੀਆਂ ਨੇ ਨਾ, ਬੇਸ ਜਾਣੀ ਕਿ ਜਦੋਂ ਫੀਲ ਕਰੋਗੇ ਨਾ, ਇੰਨਾ ਸੋਹਣਾ ਸਟੱਫ ਆ, ਬਹੁਤ ਹੀ ਜ਼ਿਆਦਾ ਸੋਹਣਾ।
COTRISE ਤਾਂ ਬਹੁਤ ਤਰ੍ਹਾਂ ਦੀ ਦੇਖਦੀ ਆ ਮੈਂ, ਮਤਲਬ ਕਿ ਮੇਰੇ ਕੋਲ ਆਉਂਦੀ ਆ, ਹਰ ਬ੍ਰਾਂਡ ਦੀ ਆਉਂਦੀ ਆ, ਰਾਮਟੈਕਸ ਤੱਕ ਬ੍ਰਾਂਡ ਦੀ ਸਾਡੇ ਕੋਲ COTRISE ਆਉਂਦੀ ਆ। ਬਟ ਰਸ਼ੀਆ ਨੇ ਸ਼ਿਮਰ COTRISE ਬਣਾਈ ਆ, ਸ਼ਿਮਰ ਦਾ ਇਹ ਚ ਟੱਚ ਦਿੱਤਾ, ਇੰਨਾ ਜ਼ਿਆਦਾ ਸ਼ਾਈਨ ਨਹੀਂ ਕਰੂਗਾ ਵੀ ਤੁਸੀਂ ਕਹੋਗੇ ਬਾਹਲਾ ਹੀ ਸ਼ਾਈਨ ਕਰਦਾ, ਕਿਉਂਕਿ ਜਿਹੜੀ ਬ੍ਰਾਂਡ ਕਲੈਕਸ਼ਨ ਲਿਆਉਂਦਾ ਨਾ, ਉਹ ਇੱਕ ਮਿੱਠੀ ਪਿਆਰੀ ਸਰਦਾਰੀ ਜਿਹੀ ਲੈ ਕੇ ਆਉਂਦਾ। ਸੋ ਉਸੇ ਤਰ੍ਹਾਂ ਹੀ ਇਹ ਵਾਲੀ ਜਿਹੜੀ ਕਲੈਕਸ਼ਨ ਆਈ ਆ, ਤਿੰਨ ਸੂਟ ਆਏ ਨੇ ਇਹਦੇ ਆਪਣੇ ਕੋਲੇ, ਤਿੰਨੇ ਹੀ ਸੂਟ ਇੰਨੇ ਸੁਪਰ ਆਏ ਨੇ, ਜਾਣੀ ਕਿ ਸੂਟ ਨੂੰ ਮੁੱਠੀ COTRISE ਹੁੰਦੀ ਆ, ਥੋੜਾ ਜਿਹਾ ਤਾਂ ਖੜਮਾਪਨ ਹੁੰਦਾ ਹੀ ਹੁੰਦਾ, ਬਟ ਇਹ ਇੰਨੀ ਜ਼ਿਆਦਾ ਸੌਫਟ ਆ ਵੀ ਦੇਖ ਕੇ ਜਾਣੀ ਕਿ ਇੰਨਾ ਜ਼ਿਆਦਾ ਉਹ ਹੋਇਆ ਹੋਇਆ, ਐਂ ਲੱਗਦਾ ਵੀ ਤਿੰਨੇ ਹੀ ਸੂਟ ਰੱਖ ਲਈਏ, ਬਟ ਡਿਜ਼ਾਈਨਿੰਗ ਸੇਮ ਆ। ਇਹ ਹੈਗਾ ਪਰਪਲ ਸ਼ੇਡ, ਰਸ਼ੀਆ ਬ੍ਰਾਂਡ ਦੀ ਆ, ਰਸ਼ੀਆ ਦਾ ਬ੍ਰਾਂਡ ਰਹੂਗਾ, ਸਟੈਂਪਿੰਗ ਵੀ ਰਹੂਗੀ। ਸਾਰੇ ਬ੍ਰਾਂਡ ਮੈਂ ਸੇਲ ਕਰ ਰਹੀ ਆ, ਬਟ ਮੈਂ ਰਾਮਟੈਕਸ ਤੋਂ ਵੀ ਉੱਪਰ ਇਹਦਾ ਫੈਬਰਿਕ ਮੰਨ ਰਹੀ ਆ। ਇੰਨਾ ਸੋਹਣਾ ਸੁਪਰ ਫੈਬਰਿਕ ਆ, ਇੰਨਾ ਲਾਈਟ weight pure COTRISE, ਇਹਨੂੰ ਕਹਿੰਦੇ ਆ ਪਿਓਰ, ਕਿਉਂਕਿ ਜਦੋਂ ਆਪਾਂ ਕਿਸੇ ਵੀ ਫੈਬਰਿਕ ਦੇ ਵਿੱਚ ਜਾਂਦੇ ਆ ਨਾ, ਪਿਓਰ ਉਹ ਚੀਜ਼ ਹੁੰਦੀ ਆ ਜਿਹੜੀ ਬਿਲਕੁਲ ਹੀ ਲਾਈਟ weight ਚਲੀ ਜਾਂਦੀ ਆ। ਤੇ ਇਹ ਤੋਂ ਲਾਈਟ ਹਜੇ ਤੱਕ ਮੈਂ ਕੋਈ ਵੀ ਨਹੀਂ ਦੇਖਿਆ ਵੀ ਇੰਨਾ ਹੌਲਾ ਸਟੱਫ COTRISE ਦਾ, ਮਤਲਬ ਕਿ ਵਿਸਕੋਸ ਦਾ ਗਰਮ ਉਹਨਾਂ ਜਿੰਨਾ ਹੀ ਹੋਊਗਾ। ਬਟ ਜਿਹੜੀਆਂ ਭੈਣਾਂ ਕਹਿੰਦੀਆਂ ਨਾ ਅਸੀਂ ਇਦਾਂ ਦੇ ਕੋਈ ਵੈਲਵਟ, ਜਿਵੇਂ ਮੈਂ ਵੈਲਵਟ ਨਹੀਂ ਪਾਉਂਦੀ, ਮੈਨੂੰ ਹੁੰਦਾ ਖੁਦ ਭਾਰੇ ਆ, ਉਹਦੇ ਨਾਲ ਹੋਰ ਭਾਰੇ ਲੱਗਦੇ ਆ। ਸੋ ਇਹ ਚੀਜ਼ਾਂ ਉਹਨਾਂ ਲਈ ਆ ਜਿਹੜੀਆਂ ਭੈਣਾਂ ਕਹਿੰਦੀਆਂ ਨੇ ਕਿ ਅਸੀਂ ਪਾਉਂਦੀਆਂ ਨਹੀਂ, ਪਰ ਤੁਸੀਂ ਆਹ ਸੂਟ ਮੰਗਾ ਕੇ ਦੇਖਿਓ। ਪੀਸ ਤਾਂ ਮੇਰੇ ਕੋਲ ਆਇਆ ਤਿੰਨ, ਤਿੰਨ ਭੈਣਾਂ ਤੱਕ ਹੀ ਪਹੁੰਚਣੇ ਨੇ, ਪਰ ਚੀਜ਼ ਇੰਨੀ ਸੋਹਣੀ, ਇੰਨੀ ਸੁਪਰ ਆਈ ਆ, ਜਿਹੜਾ ਮਰਜ਼ੀ ਇਹ ਚੋਂ ਕਲਰ ਲੈ ਲਿਓ। ਇਹ ਹੈਗਾ purple wine shade, wine shade ਆ ਇਹ ਸੂਟ ਦਾ। ਤੇ ਇਹਦਾ ਯਾਨੀ ਕਿ ਦੁਪੱਟਾ ਜੇ ਤੁਸੀਂ ਡਾਈ ਕਰਵਾਓਗੇ ਤਾਂ ਵਾਈਨ ਕਲਰ ਦਾ ਦੁਪੱਟਾ ਡਾਈ ਹੋਊਗਾ ਇਹਦੇ ਨਾਲ, ਕਿਉਂਕਿ ਦੇਖਣ ਨੂੰ ਇਹ ਸਿਮਿਲਰ ਜਿਹੇ ਲੱਗਣਗੇ, ਕਿਉਂਕਿ ਇੱਕ ਬਲੈਕ ਕਲਰ ਆਇਆ, ਇੱਕ ਬਲੂ ਆਇਆ, ਇੱਕ ਵਾਈਨ ਆਇਆ। ਵੀਡੀਓ ਦੇ ਵਿੱਚ ਇਹ ਤੁਹਾਨੂੰ ਸਿਮਿਲਰ ਲੱਗਣਗੇ, ਇਸ ਲਈ ਮੈਂ ਤੁਹਾਨੂੰ ਪ੍ਰੋਪਰ ਕਲਰ ਦੱਸ ਰਹੀ ਹਾਂ। ਪ੍ਰਿੰਟਿੰਗ ਸੇਮ ਰਹੂਗੀ। ਇਹਦਾ ਦੁਪੱਟਾ ਵਾਈਨ ਕਲਰ ਦੇ ਉੱਪਰ ਡਾਈ ਹੋਊਗਾ। ਆ ਲਓ ਜੀ, ਇੱਕ ਇਹਦੇ ਵਿੱਚ ਕਲਰ ਆਊਗਾ ਜੀ ਬਲੈਕ ਕਲਰ। ਆ ਲਓ, ਇਹਦਾ ਬਲੈਕਿਸ਼ ਜਿਹਾ, ਮੂੰਗੀ ਜਾਂ ਬਲੈਕਿਸ਼ ਜਿਹਾ ਕਲਰ ਆ ਇਹ, ਉਦਾਂ ਦਾ ਹੀ ਇਹਦਾ ਦੁਪੱਟਾ। ਦੇਖੋ, ਪ੍ਰੋਪਰ ਕਲਰ ਆ ਰਹੇ ਨੇ। ਦੇਖੋ, ਪ੍ਰਿੰਟਿੰਗ ਆ ਸੇਮ ਆ, ਇਹ ਥੋੜਾ ਜਿਹਾ ਵਾਈਨ ਆ, ਇਹ ਬਲੈਕਿਸ਼ ਜਿਹੀ ਟੋਨ ਤੇ ਆ। ਇਦਾਂ ਦੇ ਇਹਨਾਂ ਦੇ ਦੁਪੱਟੇ ਯਾਨੀ ਕਿ ਡਾਈ ਹੋਣਗੇ। ਤੇ ਜਿਹੜੀਆਂ ਭੈਣਾਂ ਥੋੜਾ ਜਿਹਾ ਲਾਈਟ ਦੁਪੱਟਾ ਡਾਈ ਕਰਨਾ ਚਾਹੁੰਦੀਆਂ, ਫਿਰ ਉਹਨਾਂ ਨੂੰ ਇਹਨਾਂ ਦੇ ਫਲਾਵਰ, ਜਿਹੜੇ ਸਕਿਨ ਕਲਰ ਦੇ ਫਲਾਵਰ ਬਣੇ ਹੋਏ ਆ, ਉਹਦੇ ਵਿੱਚ ਜਾਣਾ ਪੈਣਾ। ਉਦਾਂ ਦੇ ਟਾਈ ਡਾਈ ਤੁਸੀਂ ਬਣਾ ਸਕਦੇ ਹੋ ਜਾਂ ਦੁਪੱਟੇ ਨੂੰ, ਹਨਾ। ਤੇ ਜਿਹੜੀਆਂ ਇੱਕ ਬੇਸ ਦੇ ਨਾਲ ਯਾਨੀ ਕਿ ਬਹੁਤ ਸਰਦਾਰੀ ਲੁੱਕ ਦਊਗਾ ਸੂਟ। ਸੋ ਤੁਸੀਂ ਇਹ ਬਲੈਕ ਆ, ਇਹ ਵਾਈਨ ਆ, ਐਂਡ ਥਰਡ ਇਹਦੇ ਵਿੱਚ ਹੈਗਾ ਜੀ ਬਲੂ ਕਲਰ।
ਹਲੋ, ਬਲੈਕ ਤੇ ਬਲੂ ਤਾਂ ਬਹੁਤ ਹੀ ਰੇਅਰ ਯਾਨੀ ਕਿ ਹੁੰਦੇ ਆ ਕਲਰ, ਤੇ ਇਹ ਦੋਨੇ ਹੀ ਕਲਰ ਬਹੁਤ ਸੋਹਣੇ ਲੱਗਦੇ ਆ। ਬਲੂ ਕਲਰ ਹੋਇਆ, ਬਲੈਕ ਕਲਰ ਹੋਇਆ, ਯਾਨੀ ਕਿ ਜੇ ਭੈਣ ਨੂੰ ਕਿਸੇ ਨੂੰ ਬਲੈਕ ਨਾ ਮਿਲਿਆ ਭੈਣੇ ਬਲੂ ਲੈ ਲਿਓ, ਬਲੂ ਨਾ ਮਿਲਿਆ ਤਾਂ ਬਲੈਕ ਲੈ ਲਿਓ, ਕਿਉਂਕਿ ਸਿਮਿਲਰ ਜਿਹੇ ਹੀ ਨੇ ਕਲਰ ਕੋਈ ਜ਼ਿਆਦਾ, ਕਿਉਂਕਿ ਜਿਹੜਾ ਬਲੂ ਹੈ ਵੀ ਡਾਰਕਸ਼ ਬਲੂ ਆ, ਬਲੈਕ ਵਾਂਗੂ ਹੀ ਬਲੂ ਆ। ਸੋ ਇਹ ਬਲੈਕ ਤਾਂ ਬਲੈਕ ਹੈਗਾ ਹੀ ਆ, ਜੈਡ ਬਲੈਕ। ਸੋ ਜਿਹੜਾ ਵੀ ਕਲਰ, ਪਰ ਚੀਜ਼ ਇੰਨੀ ਸੋਹਣੀ ਆਈ ਆ ਨਾ, ਯਾਨੀ ਕਿ ਧਮਾਕਾ ਹੀ ਆ ਇਹ। ਪ੍ਰਾਈਸ ਤਾਂ ਇਹਦਾ ਹੈਗਾ ਪਲੱਸ 1650 ਰੁਪਿਆ ਪ੍ਰਾਈਸ ਆ ਇਹ ਵਾਲੇ ਸੂਟ ਦਾ। ਜਿਹੜੀ ਵੀ ਭੈਣ ਨੇ ਲੈਣਾ ਹੋਇਆ ਲੈ ਸਕਦੇ ਹੋ। ਆਲ ਓਵਰ ਆ, ਵਿਦਆਊਟ ਦੁਪੱਟਾ, 5 ਮੀਟਰ ਦੀ ਕੱਟ ਮਿਲੂਗੀ। ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਫਟਾਫਟ ਲੈ ਲਿਓ ਸਕਰੀਨਸ਼ਾਟ। ਤਿੰਨ ਹੀ ਪੀਸ ਆਪਣੇ ਕੋਲ, ਬਾਕੀ ਸਾਰੇ ਪ੍ਰਾਈਸ ਮੈਂ ਤੁਹਾਨੂੰ ਦੱਸ ਚੁੱਕੀ ਆ। ਤੇ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਪਸੰਦ ਹੋਇਆ ਫਟਾਫਟ ਕਰ ਦਿਓ ਸਕਰੀਨਸ਼ਾਟ ਤੇ ਆਪਣੇ ਆਰਡਰ ਕਰਵਾ ਲਓ ਬੁੱਕ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। collection ਬਹੁਤ ਸੋਹਣੀ ਲੈ ਕੇ ਆਈ ਹਾਂ, ਸੁਪਰ ਹਿੱਟ ਲੈ ਕੇ ਆਈ ਹਾਂ। ਸੋ ਜਿਹੜਾ ਵੀ ਸੂਟ ਪਸੰਦ ਆਇਆ ਹੋਵੇ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ WhatsApp ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਉਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ। ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪੇਮੈਂਟ ਦਾ ਮੈਥਡ ਆਨਲਾਈਨ ਹੀ ਹੈ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਆਨਲਾਈਨ ਪੇਮੈਂਟ ਜਿਹੜੀ ਭੈਣ ਦੀ ਪਹਿਲਾਂ ਆਊਗੀ ਉਹਨਾਂ ਦੇ ਆਰਡਰ ਦੀ ਹੀ ਬੁਕਿੰਗ ਪਹਿਲਾਂ ਮੰਨੀ ਜਾਊਗੀ। ਸੋ ਨਾਲ ਦੀ ਨਾਲ ਆਪਣੀ ਪੇਮੈਂਟ ਕਰਕੇ ਆਪਣੇ ਆਰਡਰ ਨੂੰ ਕਲੀਅਰ ਕਰ ਦਿਆ ਕਰੋ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ collection ਕਿੱਦਾਂ ਦੀ ਲੱਗੀ। ਮਿਲਦੇ ਹਾਂ ਹੋਰ ਸੋਹਣੇ ਸੋਹਣੇ ਸੂਟਾਂ ਦੇ ਨਾਲ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।